ਮੈਂ ਸਾਰੀ ਸੰਸਦ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿੰਨਾ ਕੰਮ ਗੋਇਲ ਸਾਹਿਬ ਨੇ ਕੀਤਾ, ਆ ਸਾਡੇ ਮੈਡਮ ਅਰੁਣਾ ਚੌਧਰੀ ਮੇਰੇ ਖਿਆਲ ਵੀਹ ਪੱਚੀ ਸਾਲ ਤੋਂ ਐਮਐਲਏ ਬਣਦੇ ਰਹੇ ਆ, ਸਰਕਾਰਾਂ 'ਚ ਮੰਤਰੀ ਬਣਦੇ ਰਹੇ ਨੇ, ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ। ਇੱਥੇ ਪਹਿਲੀ ਵਾਰੀ ਹੋਇਆ ਕਿ ਸੱਕੀ ਨਾਲੇ ਦੀ ਗੱਲ ਹੋਈ ਔਰ ਗੋਇਲ ਸਾਹਿਬ ਦੀ ਅਗਵਾਈ 'ਚ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸੱਕੀ ਨਾਲੇ ਦੀ ਸਫਾਈ ਹੋਈ ਆ। ਔਰ ਜਦੋਂ ਡੇਰਾ ਬਾਬਾ ਨਾਨਕ ਹਲਕਾ ਸ਼ੁਰੂ ਹੋਇਆ, ਉਦੋਂ ਬਾਰਿਸ਼ਾਂ ਆ ਗਈਆਂ, ਤਾਂ ਜਦੋਂ ਬਾਰਿਸ਼ਾਂ ਕਰਕੇ ਕੰਮ ਰੁਕਿਆ, ਮੈਂ ਗੋਇਲ ਸਾਹਿਬ ਨੂੰ ਅੱਜ ਬੇਨਤੀ ਕਰਾਂਗਾ ਕਿ ਗੋਇਲ ਸਾਹਿਬ।
ਮੈਡਮ, ਉਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਇੱਕ ਮਿੰਟ ਜੀ, ਇੱਕ ਮਿੰਟ ਰੁਕੋ। ਹਾਂਜੀ, ਕੀ ਕਹਿਣਾ ਚਾਹੁੰਦੇ ਬੀਬੀ ਅਰੁਣਾ ਜੀ?
ਹਾਂਜੀ, ਮੈਂ ਮੇਰਾ ਨਾਮ ਲਿਆ, ਇਸ ਕਰਕੇ ਮੈਨੂੰ ਬੋਲਣਾ ਪਿਆ।
ਜੀ ਜੀ।
ਇਹ ਜਿਹੜਾ ਇਹਨਾਂ ਨੇ ਗੱਲ ਕਹੀ ਹੈ ਕਿ ਸੱਕੀ ਨਾਲ, ਤੁਸੀਂ ਮੇਰੇ ਨਾਲ ਚੱਲੋ। ਮੇਰੇ ਦੀਨਾਨਗਰ ਤੋਂ ਸ਼ੁਰੂ ਹੋ ਕੇ ਤੁਸੀਂ ਡੇਰਾ ਬਾਬਾ ਨਾਨਕ ਤੱਕ ਚੱਲ ਕੇ ਤੁਸੀਂ ਦੇਖ ਸਕਦੇ ਹੋ ਕਿ ਹਾਊਸ ਕਮੇਟੀ ਬੇਸ਼ੱਕ ਬਣਾ ਲਓ ਕਿ ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਕਿ ਕਿੰਨੀ ਕੁ ਸਫਾਈ ਹੋਈ ਹੈ ਉੱਥੇ, ਤੁਹਾਡੇ ਸਾਹਮਣੇ ਹੋ ਜਾਏਗਾ।
Thank you, Thank you ਜੀ।
ਐਵੇਂ।
ਰੰਧਾਵਾ ਸਾਹਿਬ, ਅ, ਬੈਠੋ ਮੈਡਮ, ਬੈਠੋ। ਹੋ ਗਈ ਗੱਲ, ਹੋ ਗਈ ਗੱਲ।
ਬੈਠੇ ਹੋ ਤੁਸੀਂ ਵੀਹ ਪੱਚੀ ਸਾਲ ਤੋਂ ਇਸੇ ਸੰਸਦ 'ਚ ਬੈਠੇ ਹੋ, ਅੱਜ ਤੱਕ ਧੁੱਸੀ ਬੰਨ੍ਹ ਦਾ, ਅੱਜ ਤੱਕ ਤੁਸੀਂ ਜਿਹੜਾ ਸੱਕੀ ਨਾਲੇ ਦਾ ਤੁਸੀਂ ਕਿਉਂ ਨਹੀਂ ਮੁੱਦਾ ਉਠਾਇਆ?
ਬੈਠੋ ਜੀ,
ਅਗਰ ਆਮ ਆਦਮੀ ਪਾਰਟੀ ਨੇ ਮੁੱਦਾ ਉਠਾਇਆ ਔਰ ਗੁਰਦਾਸਪੁਰ ਦੀਨਾ ਨਗਰ ਤੋਂ ਲੈ ਕੇ ਤੇ ਮੇਰੇ ਹਲਕੇ ਤੱਕ ਜਿਹੜਾ ਵਾ ਸਫਾਈ ਹੋਈ ਆ, ਤੁਸੀਂ ਕਿਵੇਂ ਕਹਿੰਦੇ ਨਹੀਂ ਸਫਾਈ ਹੋਈ?
ਚਲੋ thank ਤੁਸੀਂ
ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵਿਖਾਉਣਾ ਸਫਾਈ ਹੋਈ ਆ ਕਿ ਨਹੀਂ ਹੋਈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ, ਇਹ ਬਹਿ ਜਾਓ ਹੁਣ, ਸੁਣ ਲਓ, ਉਹ ਸੁਣ ਲਓ, ਸੁਣ ਲਓ, ਕਾਗਜ਼ਾਂ 'ਚ ਹੋਈਆਂ ਹੋਣਗੀਆਂ ਤੁਹਾਡੀਆਂ, ਗਰਾਊਂਡ ਤੇ ਤੁਹਾਡੇ ਕਾਗਜ਼ਾਂ 'ਚ ਹੋਈਆਂ।
ਚੇਅਰ ਨੂੰ ਐਡਰੈਸ। ਰੰਧਾਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੁਣ ਲਓ ਹੁਣ ਮੇਰੀ ਗੱਲ, ਮੇਰੀ ਗੱਲ ਸੁਣ ਲਓ ਅਗਲੀ, ਮੇਰੀ ਪਹਿਲਾਂ ਗੱਲ ਸੁਣ ਲਓ ਪਹਿਲਾਂ, ਹੁਣ ਹਜਮ ਨਹੀਂ ਹੋਣੀ ਤੁਹਾਨੂੰ ਗੱਲ ਮੇਰੀ ਅਗਲੀ, ਅਗਲੀ ਗੱਲ ਸੁਣ ਲਓ ਮੇਰੀ ਹੁਣ,
ਤੁਸੀਂ ਆਪਣੀ ਤੁਸੀਂ ਆਪਣੀ ਗੱਲ ਜਾਰੀ ਰੱਖੋ। ਉਹ ਰੰਧਾਵਾ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ। ਤੁਸੀਂ ਇਹਨਾਂ ਨੂੰ ਸੁਣਾਉਣ ਲਈ ਨਹੀਂ ਆਏ, ਤੁਸੀਂ ਆਪਣੀ ਗੱਲ ਕਹਿਣ ਲਈ ਆਏ ਹੋ। ਕਰੋ।
ਅਗਲੀ ਗੱਲ ਮੇਰੀ ਸੁਣ ਲਓ ਸਪੀਕਰ ਸਾਹਿਬ, ਇਹਨਾਂ ਨੂੰ ਕਹੋ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ ਤੁਹਾਡੀ ਗੱਲ, ਆ ਗਈ।
ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ, ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਆ ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆ ਜਾਓ ਮੈਦਾਨ 'ਚ ਹੁਣ। ਮੈਂ ਸਾਰੀ ਸੰਸਦ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿੰਨਾ ਕੰਮ ਗੋਇਲ ਸਾਹਿਬ ਨੇ ਕੀਤਾ, ਆ ਸਾਡੇ ਮੈਡਮ ਅਰੁਣਾ ਚੌਧਰੀ ਮੇਰੇ ਖਿਆਲ ਵੀਹ ਪੱਚੀ ਸਾਲ ਤੋਂ ਐਮਐਲਏ ਬਣਦੇ ਰਹੇ ਆ, ਸਰਕਾਰਾਂ 'ਚ ਮੰਤਰੀ ਬਣਦੇ ਰਹੇ ਨੇ, ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ। ਇੱਥੇ ਪਹਿਲੀ ਵਾਰੀ ਹੋਇਆ ਕਿ ਸੱਕੀ ਨਾਲੇ ਦੀ ਗੱਲ ਹੋਈ ਔਰ ਗੋਇਲ ਸਾਹਿਬ ਦੀ ਅਗਵਾਈ 'ਚ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸੱਕੀ ਨਾਲੇ ਦੀ ਸਫਾਈ ਹੋਈ ਆ।
ਔਰ ਜਦੋਂ ਡੇਰਾ ਬਾਬਾ ਨਾਨਕ ਹਲਕਾ ਸ਼ੁਰੂ ਹੋਇਆ, ਉਦੋਂ ਬਾਰਿਸ਼ਾਂ ਆ ਗਈਆਂ, ਤਾਂ ਜਦੋਂ ਬਾਰਿਸ਼ਾਂ ਕਰਕੇ ਕੰਮ ਰੁਕਿਆ, ਮੈਂ ਗੋਇਲ ਸਾਹਿਬ ਨੂੰ ਅੱਜ ਬੇਨਤੀ ਕਰਾਂਗਾ ਕਿ ਗੋਇਲ ਸਾਹਿਬ।
ਮੈਡਮ, ਉਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਇੱਕ ਮਿੰਟ ਜੀ, ਇੱਕ ਮਿੰਟ ਰੁਕੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬੀਬੀ ਅਰੁਣਾ ਜੀ?
ਹਾਂਜੀ, ਮੈਂ ਮੇਰਾ ਨਾਮ ਲਿਆ, ਇਸ ਕਰਕੇ ਮੈਨੂੰ ਬੋਲਣਾ ਪਿਆ।
ਜੀ ਜੀ।
ਇਹ ਜਿਹੜਾ ਇਹਨਾਂ ਨੇ ਗੱਲ ਕਹੀ ਹੈ ਕਿ ਸਖੀ ਨਾ, ਤੁਸੀਂ ਮੇਰੇ ਨਾਲ ਚੱਲੋ। ਮੇਰੇ ਦੀਨਾਨਗਰ ਤੋਂ ਸ਼ੁਰੂ ਹੋ ਕੇ ਤੁਸੀਂ ਡੇਰਾ ਬਾਬਾ ਨਾਨਕ ਤੱਕ ਚੱਲ ਕੇ ਤੁਸੀਂ ਦੇਖ ਸਕਦੇ ਹੋ ਕਿ ਹਾਊਸ ਕਮੇਟੀ ਬੇਸ਼ੱਕ ਬਣਾ ਲਓ ਕਿ ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਕਿ ਕਿੰਨੀ ਕੁ ਸਫਾਈ ਹੋਈ ਹੈ ਉੱਥੇ, ਤੁਹਾਡੇ ਸਾਹਮਣੇ ਹੋ ਜਾਏਗਾ।
Thank you, Thank you ਜੀ।
ਐਵੇਂ।
ਰੰਧਾਵਾ ਸਾਹਿਬ, ਅ, ਬੈਠੋ ਮੈਡਮ, ਬੈਠੋ। ਹੋ ਗਈ ਗੱਲ, ਹੋ ਗਈ ਗੱਲ।
ਬੈਠੇ ਹੋ ਤੁਸੀਂ ਵੀਹ ਪੱਚੀ ਸਾਲ ਤੋਂ ਇਸੇ ਸੰਸਦ 'ਚ ਬੈਠੇ ਹੋ, ਅੱਜ ਤੱਕ ਧੁੱਸੀ ਬੰਨ੍ਹ ਦਾ, ਅੱਜ ਤੱਕ ਤੁਸੀਂ ਜਿਹੜਾ ਸੱਕੀ ਨਾਲੇ ਦਾ ਤੁਸੀਂ ਕਿਉਂ ਨਹੀਂ ਮੁੱਦਾ ਉਠਾਇਆ?
ਬੈਠੋ ਜੀ,
ਅਗਰ ਆਮ ਆਦਮੀ ਪਾਰਟੀ ਨੇ ਮੁੱਦਾ ਉਠਾਇਆ ਔਰ ਗੁਰਦਾਸਪੁਰ ਦੀਨਾ ਨਗਰ ਤੋਂ ਲੈ ਕੇ ਤੇ ਮੇਰੇ ਹਲਕੇ ਤੱਕ ਜਿਹੜਾ ਵਾ ਸਫਾਈ ਹੋਈ ਆ, ਤੁਸੀਂ ਕਿਵੇਂ ਕਹਿੰਦੇ ਨਹੀਂ ਸਫਾਈ ਹੋਈ?
ਚਲੋ thank ਤੁਸੀਂ
ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵਿਖਾਉਣਾ ਕਿ ਸਫਾਈ ਹੋਈ ਆ ਕਿ ਨਹੀਂ ਹੋਈ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ, ਇਹ ਬਹਿ ਜਾਓ ਹੁਣ, ਸੁਣ ਲਓ, ਉਹ ਸੁਣ ਲਓ, ਸੁਣ ਲਓ, ਕਾਗਜ਼ਾਂ 'ਚ ਹੋਈਆਂ ਹੋਣਗੀਆਂ ਤੁਹਾਡੀਆਂ, ਗਰਾਊਂਡ ਦੇ ਤੁਹਾਡੇ ਕਾਗਜ਼ਾਂ 'ਚ ਹੋਈਆਂ।
ਚੇਅਰ ਨੂੰ ਐਡਰੈਸ। ਰੰਧਾਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਤੁਸੀਂ ਆਪਣੀ ਗੱਲ ਜਾਰੀ ਰੱਖੋ, ਤੁਸੀਂ ਆਪਣੀ ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੁਣ ਲਓ ਹੁਣ ਮੇਰੀ ਗੱਲ, ਮੇਰੀ ਗੱਲ ਸੁਣ ਲਓ ਅਗਲੀ, ਮੇਰੀ ਪਹਿਲਾਂ ਗੱਲ ਸੁਣ ਲਓ ਪਹਿਲਾਂ, ਹੁਣ ਹਜਮ ਨਹੀਂ ਹੋਣੀ ਤੁਹਾਨੂੰ ਗੱਲ ਮੇਰੀ।
ਔਰ ਰੰਧਾਵਾ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਅਗਲੀ ਅਗਲੀ ਗੱਲ ਸੁਣ ਲਓ ਮੇਰੀ ਹੁਣ,
ਤੁਸੀਂ ਇਹਨਾਂ ਨੂੰ ਸੁਣਾਉਣ ਲਈ ਨਹੀਂ ਆਏ, ਤੁਸੀਂ ਆਪਣੀ ਗੱਲ ਕਹਿਣ ਲਈ ਆਏ ਹੋ। ਕਰੋ।
ਅਗਲੀ ਗੱਲ ਮੇਰੀ ਸੁਣ ਲਓ ਸਪੀਕਰ ਸਾਹਿਬ, ਇਹਨਾਂ ਨੂੰ ਕਹੋ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ ਤੁਹਾਡੀ ਗੱਲ, ਆ ਗਈ।
ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਆ, ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆ ਜਾਓ ਮੈਦਾਨ 'ਚ ਹੁਣ।